ਨਾ
ਤੇਰਾ ਤਾਂ ਹੱਲ ਗਿਆ ਦਿਮਾਗ ਨਾਲ ਹਲਾਤਾ ਸਾਡਾ।
ਨਾ ਨਾ, ਉਹ ਖੜ ਜਾ।
ਏ ਖਾੜੇ ਨੂੰ ਨੂਨ।
ਉਹ ਖੜ ਜਾ, ਧੱਕਾ ਕਾਹਨੂੰ ਮਾਰਦਾ ਯਾਰ? ਧੱਕਾ ਨਾ ਮਾਰ।
ਉਹਨਾਂ ਦਾ ਮੇਰਾ ਕਰਤਾ ਮੈਂ ਦੁਬਾਰੇ।
ਤੂੰ ਉਰੀ ਵਾ।
ਸੋਟੀ ਕੀ ਪਤਲੀ ਕੀ ਰੋਟੀ ਮੋਟੀ। ਹੁਣ ਕਰਦਾ ਰਿਹਾ।
ਨਹੀਂ ਚੱਲਣਾ।
ਉਰੇ ਆ ਛੋਟੇ ਭਾਈ, ਕੱਚੀਆਂ ਨੇ, ਇਹ ਰੱਖਣੀਆਂ ਨੇ ਗਰੀਬ ਨੇ। ਅੱਖਾਂ ਪੁੰਝਣ ਲੱਗ ਗਿਆ, ਇੰਜੂ ਆ ਗਿਆ ਗਰਮੀ ਦਾ, ਗਰਮੀ ਦਾ ਇੰਜੂ ਆ ਗਿਆ ਬਸ।
ਨਾ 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 ਨਾ, ਉਹ ਨਹੀਂ ਚੱਲਣੀ, ਨਹੀਂ ਚੱਲਣੀ ਨਹੀਂ।
ਕੰਨ ਚ, ਕੰਨ ਚ, ਹੌਲੀ ਹੌਲੀ।
ਨਹੀਂ, ਗੱਲ ਕੋਲ ਨਾਲ ਤਾਂ ਪੜਦਾ ਛੱਡੇ ਵੀ ਆ, ਕੋਈ ਚੱਕਰ ਹੀ ਨਹੀਂ ਆਪਾਂ।
ਚੱਕਰ ਹੀ ਨਹੀਂ, ਚੱਕਰ ਕੱਢਤਾ, ਚੱਕਰ ਕੱਢਤਾ।
ਕੋਈ ਚੱਕਰ ਨਹੀਂ। ਛੱਡੇ ਵੀ ਆ।
ਪੂਰਾ ਕਰ, ਚੱਕਰ ਕੱਢਤਾ ਤੇਰਾ। 45,000 ਦੀਆਂ ਵੇਚਤੀਆਂ ਉਹ ਚੱਕ।
ਉਹ ਬਹੁਤ ਨੇ, ਉਹ ਬਸ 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 ਬਸ, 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 ਬਹੁਤ ਨੇ।
ਆ ਕੱਚੀਆਂ ਬੱਕਰੀਆਂ ਨੇ।
ਉਹ ਠੀਕ ਆ ਓਏ, ਉਹ ਠੀਕ ਆ।
ਕੰਜਰਾ ਰੁਪਏ ਦਵਾ ਦੋ ਹੁਣ ਵੇਚ।
ਓਏ ਬਸ਼ੀਰ, ਉਹ ਠੀਕ, ਠੀਕ ਆ, ਠੀਕ ਆ, ਉਹ ਠੀਕ ਆ। ਉਹ ਹੋ ਗਿਆ ਬਾਈ, ਉਹ ਹੋ ਗਿਆ, ਹੋ ਗਿਆ। ਚੱਲ ਲਿਖਾਈ ਆਪੀ ਕਰ ਲੈਣਗੇ, ਉਹ ਲਿਖਾਈ ਆਪੀ ਕਰ ਲੈਣਗੇ ਲਿਖਾਈ।
ਨਾ ਨਾ ਨਾ, ਲਿਖਾਈ ਲਖੂਈ ਦਾ ਤਾਂ ਕੋਈ ਚੱਕਰ ਹੀ ਨਹੀਂ। ਲੈ ਕੇ ਸਕਦੇ।
ਤੇਰਾ ਤਾਂ ਹੱਲ ਗਿਆ ਦਿਮਾਗ ਨਾਲ ਹਲਾਤਾ ਸਾਡਾ।
ਨਾ ਨਾ। ਨਾ ਨਾ, ਉਹ ਖੜ ਜਾ।
ਏ ਖਾੜੇ ਨੂੰ ਨੂਨ।
ਉਹ ਖੜ ਜਾ, ਧੱਕਾ ਕਾਹਨੂੰ ਮਾਰਦਾ ਯਾਰ? ਧੱਕਾ ਨਾ ਮਾਰ। ਪਿਆਰ ਨਾਲ ਗੱਲ ਕਰ, ਪਿਆਰ ਨਾਲ ਕੋਈ। ਆਹੋ, ਧੱਕਾ ਨਾ ਮਾਰ।
ਸਵਾਦ ਦਾ ਸੌਦਾ ਨਹੀਂ, ਸਵਾਦ ਦਾ ਤਾਂ ਉਹੀ ਹੁੰਦਾ ਜਿਹੜਾ ਮੁੜਦਾ ਹੋਊਗਾ।
ਇਹਨੂੰ ਪੈਸੇ ਬਹੁਤ ਲੱਗ ਗਏ।
ਆਪਾਂ ਰੁਪਈਏ ਦੇ ਖੁਸ਼ ਹੋ ਕੇ ਉਹ ਕਰਾਂਗੇ ਆਪਾਂ, ਉਹਨਾਂ ਨੂੰ
ਇਹ ਸਭ ਤੋਂ ਥੋੜਾ ਮੁੜਦਾ ਹੁੰਦਾ ਇਹ ਅੱਗਣ ਐ ਥੋੜਾ ਸੌਦੇ ਹੁੰਦੇ ਜੇ ਇਹ ਕਰਦਾ ਤੇ 7000 ਦੇ 35,000 ਤੋਂ ਕੋਈ ਕਦਰ ਨਹੀਂ ਪਾਈ ਜਾਂਦੇ ਰੁਪਈਏ ਵੱਧ, ਕੋਈ ਕਦਰ ਜਾ ਕੇ 35,000 ਦਾ 10,000 ਰੁਪਇਆ ਲਾ ਕੇ ਤੁਸੀਂ ਬਹੁਤ ਰੁਪਈਆ ਬਣਦਾ।
ਕੋਈ ਚੱਕਰ ਨਹੀਂ ਆਪਾਂ। ਓਏ ਚੰਗੀਆਂ ਭਲੀਆਂ ਆਹ ਬਾਂਦਾ ਲਾ ਮੇਰਾ ਸਾਲਾ ਦੇ ਰਹਾ ਪਿੱਛੇ ਸਰੀਰ ਲਾ ਕੇ 45 ਮੂੰਹ ਪਰੇ ਨੂੰ ਕਰ ਲੈਣਾ
ਉਹ ਬਸ਼ੀਰ, ਉਹ ਦੇ ਦੇ ਓਏ। ਉਹ ਬਸ਼ੀਰ, ਉਹ ਬਸ਼ੀਰ ਓਏ, ਦੇ ਦੇ, ਦੇ ਦੇ ਬੱਕਰੀਆਂ ਓਏ।
ਬਹੁਤ ਰੁਪਿਆ ਬਣ ਰਿਹਾ, ਬਹੁਤ ਰੁਪਿਆ ਬਣ ਰਿਹਾ ਤੈਨੂੰ।
ਦੇ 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 ਬਸ਼ੀਰ,
ਰਾਮਦੇ ਹੋ ਨਾ ਬਸ।
ਹਾਂ, ਉਹ ਦੇ ਦੇ ਵੀਰ।
ਬਸ਼ੀਰ ਦੇ ਦੇ ਬੱਕਰੀਆਂ ਓਏ।
ਪੂਰੇ 60 ਦੀਆਂ ਲੈ ਜਾਓ ਯਾਰ, ਲੈ ਕੇ ਬਸ ਹੋਰ ਦੱਸ ਜਾ।
ਨਾ ਨਾ ਨਾ,
ਮਹਿੰਗੀਆਂ ਉੱਚੇ ਮਜ਼ੇ ਯਾਰ।
ਕਿੱਥੇ ਉਹ ਮਰ ਜੂਗਾ ਵਿਚਾਰਾ।
ਉਹ ਬਰਾਬਰ ਨਾ ਹੋ ਗਿਆ ਬੰਦਾ ਕਿੱਧਰ ਭੱਗ ਗਿਆ?
ਨਹੀਂ ਮਰਦਾ, ਨਹੀਂ ਮਰਦਾ।
ਉਹ ਵੇ ਭਾਈ, 45,000 ਉਹ ਗਰੀਬ ਕਰਕੇ ਲਾਤਾ 45,000।
ਜਦੋਂ ਛੂ ਪਿਆ, ਜਦੋਂ ਛੂ ਪਿਆ ਨਾ ਬੱਕਰੀਆਂ, ਉਦੋਂ ਦੱਸੂਗਾ ਵੀ ਹਾਂ ਹੈਗੀ ਆ ਚੀਜ਼ਾਂ।
ਇਹਨੇ ਨਹੀਂ ਲੈਣੀਆਂ, ਇਹ ਨਹੀਂ ਲੈਂਦਾ।
ਗਾਹਾਂ ਨੂੰ ਪਿੰਡ ਨਾ ਆਇਆ ਤਾਂ ਕਹਿ ਦੀ।
ਹਮੇ ਗੱਲ
ਨਹੀਂ, ਤੇਰੇ ਪਿੰਡ ਕੋਈ ਨਹੀਂ ਜਾਂਦਾ।
ਮਹਾ ਵਾਧੂ ਆਉਂਦੇ ਆਪਣੇ ਕੋਲੇ, ਮਹਾ ਵਾਧੂ ਆਉਂਦੇ, ਕੋਈ ਚੱਕਰ ਨਹੀਂ, ਵਾਧੂ ਆਉਂਦੇ
ਮੈਂ ਕਿਹਾ ਨਹੀਂ, ਮੈਂ ਤਾਂ ਜਾਂਦਾ ਨਹੀਂ। ਨਾ ਇਹ ਜਾਵੇ, ਉਹ ਤਾਂ ਉਹ ਜਾਊ ਜਿਹੜਾ ਬੱਕਰੀਆਂ ਲਈ ਜਾਊ।
ਉਹ ਦੇ ਦੇ ਬੱਕਰੀਆਂ, ਕਾਹਨੂੰ ਮੈਂ ਮੁੱਲ ਲੱਗਾ ਹੁਣ ਪੱਕਾ ਯਾਰ।
ਜਾਊ ਪਰ।
ਮੁੱਲ ਲੱਗਿਆ ਪਿਆ ਪੱਕਾ, ਚਲਾ ਦੇ ਚੱਕਾ।
ਪੱਕਾ ਤਾਂ ਪੱਕਾ ਜਦੋਂ ਲਾ ਕੇ ਉਹਦੀ ਕਦਾਂਗੇ ਲੈ ਜਾ।
45,000 ਪੱਕਾ।
ਨਹੀਂ,
ਯਾਰ ਹੁਣ ਕਮਾਲ ਹੋ ਗਈ ਯਾਰ।
ਕਮਾਲ ਤਾਂ ਤੁਸੀਂ ਕਰੀ ਬੈਠੇ ਮਾਲ ਤਾਂ ਲਾ ਹੀ ਰਹੇ ਫਿਰ।
ਦੇਖੋ
ਓਏ ਇਹਨਾਂ ਨਹੀਂ ਲੈਣੀਆਂ, ਮੈਂ ਨਹੀਂ ਲੈਣੀਆਂ ਯਾਰ, ਟੱਟੂ ਇਹ।
ਨਾ ਯਾਰ, ਦੇਖ ਕੇ ਬੜਾ ਸਹੀ ਉਹ ਕਿੱਥੇ ਆ ਉਹ ਜੇ ਬੱਕਰੇ ਚੱਲੂਗਾ ਤਾਂ ਆਈਆਂ ਫਿਰ ਉਹ
ਨਹੀਂ
ਪਰ ਉਹ ਛੜ ਖੜ ਜਾ, ਕੀ ਸਾਈ ਤਾਂ ਨਹੀਂ ਗਾ ਕਿੱਧਰ ਲੁੱਕ ਗਿਆ ਉਹ?
ਬੱਚੇ ਉਹ ਦੇਖਾਂ ਦਾ ਸਹੀ ਕਿੱਥੇ ਆ ਉਹ। ਚਲਿਆ ਗਿਆ ਦੱਸ ਨਹੀਂ ਕਹਿੰਦਾ ਜਿੱਦਾਂ ਕਹਿੰਦਾ ਬੱਚਾ ਦਾ ਇਹ ਮੈਨੇ ਕਿ ਲਾਉਣੇ ਆ।
ਓਏ ਬਾਈ, ਉਹ ਬੰਦਾ ਹੀ ਭੱਜ ਗਿਆ, ਦੇ ਦੇ।
ਲੋਕ ਕਹਿੰਦਾ ਇੰਨੇ ਕੁ।
ਉਹ ਹਕਾ ਬੱਕਰੀਆਂ ਓਏ, ਹਕਾ ਦੇ।
ਕਿਹੜੀ ਕਿਹੜੀ ਆ?
ਦੋ ਨੇ।
ਆ ਲਓ
ਓਏ।
ਦੇ ਦੇ ਓਏ, ਉਹ ਦੇ ਦੇ।
ਅਸੀਂ ਕੋਈ ਐਬ ਨਹੀਂ ਕੋਈ ਗੱਲ ਆ।
ਕੋਈ ਐਬ ਤਾਂ ਤੇਰੇ ਚ ਵੀ ਨਹੀਂ, ਤੂੰ ਵੀ ਬੇਐਬ ਹੀ ਐ।
ਕੋਈ ਨਹੀਂ।
ਸਾਢੇ ਬਾਈ ਵੀ ਤਾਂ ਦੇਖਦੇ ਨੇ।
ਨਹੀਂ ਕੋਈ ਨਹੀਂ।
ਜਿਹੜੇ ਨੇ ਐਬ ਕਰੇ ਨੇ ਪਾਲੀਆਂ ਨੂੰ ਖਤਮ ਹੋ ਗਏ ਸਾਡੇ ਵਰਗੇ, ਐਬੀ ਤਾਂ ਅਸੀਂ ਆ।
ਹੂੰ, ਕੋਈ ਬੱਕਰੀ ਰਹੀ ਘਰੇ।
ਆਪਦੇ ਲੱਛਣਾਂ ਨਹੀਂ ਹੋਏ।
ਹਾਂ, ਸਭ ਖਤਮ ਹੋ ਗਿਆ ਸੌਦਾ।
ਕਾਹਨੂੰ ਖਤਮ ਹੋਣੀ, ਜਿਹੜੇ ਸਹੀ ਲੱਛਣ ਆ ਕਾਹਨੂੰ ਖਤਮ। ਹੁਣ ਮੈਂ ਖਾਣਾ ਦੱਸਣਾ।
ਉਹ ਪੁੱਛੀਏ ਸਹੀ ਨਹੀਂ ਪਹਿਲਾਂ ਗੱਡੀ ਕਰਨ ਲੱਗਿਆ ਪਤਾ ਤਾਂ ਪੁੱਛੀਏ ਵੀ ਕਿੱਧਰ ਲੰਘ ਗਏ, ਕਿੱਧਰ ਗਏ।
ਉਹ ਯਾਰ ਕਮਾਲ ਦਾ।
ਆਉਂਦਾ ਨਹੀਂ।
ਆ ਗਿਆ, ਮੈਂ ਵੀ ਗਿਆ ਹੁਣ ਤਾਂ।
ਆ ਗਿਆ।
ਉਹ ਯਾਰ ਜੇ ਤਾਂ ਲੈਣੀਆਂ ਨੇ ਤੇਰੇ ਪਿੱਛੇ ਅਸੀਂ ਹਾੜੇ ਕੱਟ ਰਹੇ ਆ ਯਾਰ।
ਅਸੀਂ ਤਾਂ ਉਰੀ ਤੇ ਦੋਏ ਗਏ ਕਿੱਥੇ ਉਹ
ਤੂੰ ਤਾਂ ਭੱਜ ਗਿਆ ਮੈਦਾਨ ਛੱਡ ਕੇ।
ਤੂੰ ਦਾ ਖੈਰ
ਆਹ ਦੇ ਨਾਲ 20 ਬੱਚੇ ਕਿੱਥੇ ਆ? ਆਹ ਦੇ
ਤੂੰ ਲੈਣਾ, ਇਹਨੇ ਨਹੀਂ ਕੁਛ ਲੈਣਾ, ਇਹਨੇ ਨਹੀਂ ਲੈਣਾ, ਨਾ ਮੈਂ ਲੈਣਾ।
ਹੋ ਗਿਆ।
45 ਲਾਤਾ ਤੇਰੇ ਪਿੱਛੇ ਕਸਤਾ ਦੇ ਪਿੱਛੇ ਮਾੜਾ ਮੋਟਾ ਓਏ ਮਾੜਾ ਮੋਟਾ
ਹਾਂ, ਇੱਥੋਂ ਬਾਅਦ ਰਹਿਣ ਦੇ ਫਿਰ, ਹੁਣ ਰਹਿਣ ਦੇ ਫਿਰ, ਰਹਿਣ ਦੇ। ਨਹੀਂ ਹੁਣ ਮੈਂ ਨਹੀਂ ਹੁਣ
ਕਰ ਲਾ ਮਾੜਾ ਮੋਟਾ ਕਰ ਲਾ,
ਓਏ ਕੋਈ ਨਾ, ਮੈਂ ਮਿੱਠੂ ਪਾ ਦਾਂਗੇ
ਉਹ ਕਰਦੇ
ਕਰ ਲਾ ਮਾੜਾ
5-500
ਕਰਦੇ
ਮੋਟਾ, ਉਹ ਕਰ
ਹੈ।
ਕਰਦੇ, ਮਾੜਾ ਮਾੜਾ ਕਰਦੇ।
ਲੈ ਉਹ 46 ਦੀਆਂ,
ਲਾ ਮਾੜਾ ਮੋਟਾ।
46 ਤਾਂ ਚੱਲਣੀ ਨਹੀਂ।
46 ਦੀਆਂ, 46 ਦੀਆਂ, 46 ਦੀਆਂ, ਦੋ ਘੱਟ 50 ਦੀਆਂ ਫੜ ਓਏ।
ਨਾ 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 ਚੱਲਦੀਆਂ ਨਾ।
ਕਿਆ ਕੀ ਗੱਲ ਥੱਫਾ
ਨਹੀਂ
ਉਹ ਹਾਂ, ਉਹ ਦੇ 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 ਦੇ। ਇਹ
ਹਾਂ ਫੜ
ਉਹ ਖੜ ਜਾ, ਉਹ ਖੜ ਜਾ, ਉਹ ਖੜ ਜਾ, ਹੋ ਗਿਆ,
55,000 ਦੀਆਂ ਲੈ।
ਫੜ ਲੇਗਾ ਕੰਜਰ ਦਿਆ।
ਉਹ ਹੋ ਗਿਆ, ਹੋ ਗਿਆ।
ਹੋ ਗਈਆਂ।
ਬੱਕਰੇ ਫੜ ਕੱਢ।
ਹੋ ਗਿਆ, ਠੀਕ ਆ।
ਓਏ
ਚੱਲ ਠੀਕ ਆ, ਠੀਕ ਆ ਪਜੀਰ,
ਉਹ ਨਹੀਂ,
ਓ ਬਸ਼ੀਰ
ਉਹ ਠੀਕ ਆ। ਉਹ ਲੈ ਜਾ ਬੱਕਰੀਆਂ,
ਠੀਕ ਹੁੰਦੀ
ਓਏ ਲੈ ਜਾ ਯਾਰ।
ਨਹੀਂ ਨਹੀਂ, ਕੋਈ ਨਹੀਂ।
ਬੱਕਰੇ ਹੋ ਗਈਆਂ ਓਏ। ਹੁਣ
ਨਹੀਂ ਹੋਈਆਂ ਮੈਂ
ਓਏ ਗਰੀਬ ਆਦਮੀ ਨੇ ਰੱਖਣੀਆਂ ਨੇ ਘਰੇ,
ਨਾ ਬੋਲ ਬਾਬਾ।
ਗਰੀਬ ਆਦਮੀ ਕੋਈ ਕਮੀ ਦਾ ਦੱਸ
ਇਹਦੇ ਉੱਪਰ ਰੁਪਈਏ ਵੀ ਪਾਏ ਬਾਈ,
ਤੇਰਾ ਗਾਹਕ ਬਣ ਗਿਆ, ਹੋਰ ਆਊ ਤੇਰੇ ਘਰੇ।
ਆ ਕਮੀ ਆ।
ਕਿੰਨੇ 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 ਲਾਏ ਨੇ?
ਦੋ ਘੱਟ 50 ਦੀਆਂ ਯਾਰ, ਪੂਰੇ
ਬਹੁਤ ਬਹੁਤ ਲੱਗ ਰੁਪਏ ਯਾਰ।
ਇਹਦੇ ਉੱਪਰ ਨਾ ਪੈਸੇ ਲਾਈ, ਇਹਦੇ ਉੱਪਰ ਨਾ ਰੁਪਈਆ ਲਾਈ
ਰੁਪਈਏ ਲਾਤੇ।
ਚੱਲ
ਬਾਈ। ਹੈ
ਹਾਂ ਪੂਰੇ ਰੁਪਈਏ। ਉਹ ਸੂਈ ਹੋਈ ਟੱਡੀ ਬੱਕਰੀ 25 ਦੀ ਵੇਚੀ ਹੈ ਤੇਰੀ, ਗਾਡਰ ਵਰਗੀ, ਕਮਾਲ ਕਰਦਾ ਹੈ।
ਵੀ
ਉਹ ਬੱਕਰੀ ਮੇਮਣੇ ਨਹੀਂ ਸੀ ਉਹਦਾ, ਜਦੋਂ ਮੈਂ ਤੁਹਾਨੂੰ ਕਹੀ ਨਾ ਇਹ ਇਹਨਾਂ ਨਾਲ ਦੀ ਕਿੱਥੇ ਆ ਉਹ?
ਫਿਰ ਤੂੰ ਚੱਲ ਨਾਲ।
ਸ਼ੌਕੀਨ ਬਹੁਤ ਹੀ ਪੱਠ
ਚੱਲ
ਉਹ ਕੋਈ ਨਹੀਂ, ਤੇ ਇਹਨਾਂ ਚ ਕਿਆ, ਇਹ ਕਿਹੜਾ ਮੌਲੀਆਂ ਜਾਂ ਸਕੀਮ ਨਹੀਂ।
ਹੁਣ ਕੀ ਹੋਇਆ?
ਨਹੀਂ ਨਹੀਂ, ਕੋਈ ਗੱਲ ਨਹੀਂ, ਪਾ ਲਗਾਈ
ਲਿਖਾਈ ਕਰਾ ਦੇਣਗੇ।
ਚੱਲ, ਲਿਖਾਈ ਲਿਖਾਈ ਨਹੀਂ ਓਏ,
ਓਏ ਲਿਖਾਈ ਕਰਾ ਦੇਣਗੇ, ਓਏ ਲਿਖਾਈ,
ਲਿਖਾਈ ਦੀ ਹੈ। ਹੱਕ ਬੱਕਰੀਆਂ, ਹੱਕ।
ਲਿਖਾਈ ਰਖੂਈ ਦਾ ਯਾਰ ਕੋਈ ਚੱਕਰ
ਚੱਲ ਹੱਕ ਬੱਕਰੀਆਂ।
ਓਏ ਲਿਖਾਈ ਕਰਾ ਦੇਣਗੇ।
ਆਪਾਂ ਕਰਦੇ ਪੈਸੇ ਲੈਣੇ ਆ ਬਸ ਇੰਨੇ।
55,000 ਦਾ
ਤੇਰਾ ਹੱਲ ਗਿਆ ਦਿਮਾਗ ਫੜੀ ਓਏ ਲੰਡੇ ਕਦੇ ਦੀ ਸੌ ਤੈਨੂੰ।
ਉਹ ਨਹੀਂ ਰਾਜੂ, ਹੋਰ ਨਾ ਪਾਈ।
ਉਰੇ ਆ, ਉਰੇ ਆ, ਖੜ ਜਾ,
ਉਹ ਨਹੀਂ ਨਹੀਂ, ਮੈਂ ਲੈਣੀ
ਨਹੀਂ
ਓਏ ਖੜ।
ਨਾ।
ਇੱਕ ਘੱਟ 50 ਦਾ ਬਾਏ
ਨਹੀਂ
ਬਸ ਹੋ ਗਿਆ, ਹੋ ਗਿਆ।
ਹੋ ਗਿਆ, ਹੋ ਗਿਆ। ਖਿੱਚ ਓਏ, ਖਿੱਚ ਓਏ, ਖਿੱਚ ਬਸ।
ਹਟ ਜਾ ਜਾ।
ਕਹਿੰਦਾ ਇਹਨੂੰ ਮੈਂ ਲੈਣੀ ਆ।
ਨਾ ਨਾ ਨਾ, ਹੁਣ ਖਿੱਚਣਾ ਸਾਡੀ ਰੱਖ।
ਨਹੀਂ ਨਹੀਂ, ਇਹ ਗੱਲ ਗਲਤ ਨਾ, ਨਹੀਂ ਨਹੀਂ,
ਇੱਕ ਘੱਟ 50 ਦੀਆਂ। ਨਾ ਨਾ, ਹੁਣ ਨਾ ਦੱਸਣਾ
ਤੂੰ ਕਾ ਫਿਰ ਕਿਆ ਉਹ
ਮਹਾ ਨਹੀਂ।
ਉਹਨੂੰ ਪੁੱਛ ਮਤਲਬ
ਤੇਰੀ ਗੱਲ ਮੈਂ ਮੰਨਦਾ।
ਪਹਿਲੇ ਜਾ ਨਾ, ਹੁਣ ਨਹੀਂ ਮਸਾਂ ਲੈ ਜਾ।
ਨਹੀਂ।
ਲਿਖਾਈ ਉਹ ਲਿਖਾਈ ਉਹਦੀ ਕਰ ਦੇ ਨਾਲ ਛੋੜ ਲੈ ਲਈ।
ਓਏ ਛੋੜ ਵੀ ਕਰਾਵਾਂਗੇ, ਛੋੜ ਵੀ, ਓਏ ਛੋੜ ਕਰਾਵਾਂਗੇ।
ਲਿਖਾਈ ਉਹਦੀ ਕਰ ਦੇ।
ਹਾਂ ਚੱਲ, ਲਿਖਾਈ ਤਾਂ ਉਧਰੋਂ ਹੈਗੀ ਐ।
ਨਾ ਨਾ, ਕੋਈ ਚੱਕਰ ਨਹੀਂ ਆਪਾਂ ਨੂੰ ਤਾਂ।
ਤਾਂ ਕੋਈ ਨੀ, ਚੱਲ ਜੀ।
ਓਏ ਲਿਖਾਈ ਆ ਉਧਰੋਂ ਦੋਵੇਂ ਪਾਸੇ, ਮੇਰੇ ਕਮਾਲ ਉਧਰੋਂ ਨਹੀਂ ਹੈ।
ਲਿਖਾਈ ਉਧਰ ਕਰਾ ਜਾਓ ਜਾਣਾ।
ਹਾਂ ਤੂੰ ਖਿੱਚ ਯਾਰ, ਗਰਮੀ ਸਾਨੂੰ ਆ ਗਈ, ਖਿੱਚ
ਆ ਫੜ ਬੱਕਰੀਆਂ, ਕੱਢ ਕੱਢ ਬੱਕਰੀਆਂ।
ਚੱਲ ਚੱਲ।
ਚੱਲ। ਅਰੇ ਤੇਰਾ ਦਿਮਾਗ ਹੱਲ ਗਿਆ ਜਮੀ,
ਕਿ ਹੜਾ ਹਿੱਲ ਗਿਆ?
ਆਪਣੇ ਦਾ ਹਲਾਏ ਦਿੱਤਾ ਦੋ ਇਧਰੋਂ ਨੇ।
ਹਾਂ, ਹੜਾ ਦਿਮਾਗ ਹਿੱਲਿਆ ਹੋਇਆ ਨਾ।
ਗਰਮੀ ਸਾਰਿਆਂ ਦੀ ਹਿੱਲਦਾ।
ਨਹੀਂ ਇਹਨੇ ਤਾਂ ਨਹੀਂ ਹਿਲਾਇਆ, ਉਹਨੇ ਹਿਲਾਇਆ ਯਾਰ।
ਹੋਰ ਯਾਰ
ਕਮਾਲ ਕਰਦਾ ਹੈ। ਸਾਡੇ ਰੂਮ ਤੇ ਵੀ ਲੱਗ ਨਹੀਂ ਬੰਦਾ।
ਆਇਆ
ਲਿਆਵਾ ਜਾਂ ਪੈਸੇ ਦਿੱਤੇ
ਦੰਦਾ ਪੈਸੋ।
ਖੜ ਜਾ, ਹੁਣ ਤੇਰੀਆਂ ਹੋਰ ਵੀ ਵੇਚਣੀਆਂ, 2 ਮਿੰਟ ਖੜ।
ਹਰੇ ਆਈ ਬੱਚਾ ਕੱਲੇ ਕੱਲੇ ਕਰਕੇ ਜਾਏਗਾ।
ਦੇ ਉਹਨੂੰ ਕਦੇ ਪੈਸੇ ਦੇਈਏ।
ਉਹ ਲੋਟ ਨੇ।
ਪੱਠਾਂ ਬਹੁਤ ਵਧੀਆ ਨੇ ਜੀ। ਇਹ ਮੁੰਡੇ ਨੇ ਖਰੀਦੀਆਂ ਦਰਸ਼ਨ ਚੁਗਣ ਵਾਲੇ ਦੇ ਪਿੰਡ ਦੇ
ਲੈ ਚੱਲ ਫਿਰ।
ਇਹ ਦਰਸ਼ਨ ਦੇ ਭਾਈ ਨੇ ਲਈਆਂ ਨੇ, ਦਰਸ਼ਨ ਦੇ ਭਾਈ।
ਆਇਆ ਉੱਥੇ ਆਇਆ ਤੰਬੂ ਥੱਲੇ ਆਇਆ, ਉੱਥੇ ਆਇਆ।
ਓਏ ਆ ਦਈਏ ਦਈਏ।
ਉਹ ਚਲੋ, ਮੈਂ ਤਾਂ ਆਪ ਕਹਿਣਾ ਪੈਸੇ
ਓਏ ਆ ਜਾ ਆ ਜਾ।
ਆਇਆ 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 ਆਇਆ।
ਉਹ ਗੰਜਾ ਜਾ ਮਾਲ ਤੇਰਾ ਅਸੀਂ ਵੇਚਾਂਗੇ।
ਨਾ ਤਿੰਨ ਤਿੰਨ ਵੇਚੀਆਂ, ਹੁਣ ਸਾਰੇ ਵਿਕ ਜਾਣਗੀਆਂ ਹੁਣ।
ਵੇਚ ਤੇ ਮੈਂ ਤਾਂ
ਹੁਣ ਦੇ ਦਾਂਗੇ, ਬਸ 2 ਮਿੰਟ ਖੜ, ਕੋਈ ਚੱਕਰ ਨੀ। ਹੁਣ ਕਰ ਦਾਂਗੇ ਤੈਨੂੰ ਵਿਹਲਾ, ਮੁੱਲ ਦਾਂਗੇ ਕੇਲਾ।
ਸ਼ਿਕਾਰ ਆਇਆ ਕਰੀ ਜਾਂਦਾ ਖੜਾ, ਸ਼ਿਕਾਰ ਕਿਆ ਕਰੀ ਜਾਂਦਾ ਖੜਾ। ਇੱਧਰ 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 ਹੀ।
ਓਏ ਇੱਧਰ ਹੀ ਰਹਿ, ਉਰਾਂ ਨਾ ਜੀ ਬਾਬਾ, ਖਾਣਾ ਦੇ ਕਮਾ ਕੇ ਰੋਟੀਆਂ ਬਾਬਾ।
ਉਹ ਸਾਨੂੰ ਰੋਟੀ ਖਾ ਲੈਂਦਾ ਓਏ।
ਓਏ ਬਾਬਾ ਭਾਰੀ ਨਾ ਮਾਰ।
ਹੱਥ ਨਾ ਮੰਨ ਓਏ।
ਓਏ ਐਡਾ ਬੰਦਾ ਯਾਰ ਸਾਡੇ ਤੇ ਨਿਗਾਹ।
ਓਏ ਇੰਨੀ ਮਾੜੀ ਨਾ ਸਾਡੇ ਤੇ ਕਰ ਓਏ।
ਇਹ ਕਹਿੰਦਾ ਮੁੱਲਾਪੁਰ ਕਿੰਨਾ ਹੁੰਦਾ ਮੈਂ ਪੜਾ ਕੇ 2 ਰੁਪਏ ਦੇ 12 ਵਜੇ ਪਹਿਲਾਂ।
ਹੈਗੇ ਆਪਾਂ ਤਾਂ
ਇਹਦਾ ਗਿਆ ਘਰ ਨੂੰ ਕਹਿ ਰਹੀ ਹੁਣ ਓਏ।
ਓ ਯਾਰ ਇਹਨੂੰ ਹਟਾ ਦੇ
ਬਾਕੀ ਪਸ਼ੂ ਵੀ ਹੈਗੇ ਆਪਣੇ, ਉਹ ਤਾਂ
ਹੋਰ ਯਾਰ ਸਾਡੀ ਵੱਟ ਵੀ।
ਉਹਨੂੰ ਹਟਾ ਦੇ ਪਰਾਂ, ਭੇਜ ਯਾਰ ਉਹਨੂੰ, ਪਰਾਂ ਦਫਾ ਕਰ ਦੇ ਯਾਰ।
ਓ ਯਾਰ ਪਰਾਂ ਕਦੇ ਤੂੰ ਪਹਿਲੇ ਤਾਂ
ਓਏ
ਸਾਡੇ ਤਾਂ ਬੱਕਰੀਆਂ ਮੈਂ 13 ਮੈਂ ਮਹਾ ਮੁੜ ਕੇ ਲੈਣੀਆਂ ਔਖੀਆਂ ਹੋ ਜਾਣਾ ਕਿ ਦੇਣੀਆਂ
ਓ ਯਾਰ ਬਈਏ।
ਸ਼ਿੰਗਾਰ ਦੀ ਕਰਨਾ ਮੈਨੂੰ ਯਾਰ, ਸ਼ਿੰਗਾਰ ਵਗ ਜਾ ਪਰੇ ਮੇਰਾ ਬਾਪ। ਇੱਧਰ ਬੱਕਰੀ ਵੇਚ ਲਾ ਉਹਦੀ ਕੋਈ। ਹਾਂ ਨੋੜ ਦੇ ਨਾਸ ਮਾਰਤਾ ਦੇਖੀ ਓਏ ਲੈ।
ਓਏ ਆ ਬਈ, ਆ ਸਾਈ ਵਾਲਾ ਨਾ ਮੁੰਡੇ ਨੂੰ ਇਹ ਟਰੱਕ ਸਾਈ ਵਾਲਾ।
ਪ੍ਰੈਸ ਕਰਨ ਵਾਲੀ।
ਲਓ ਜੀ, ਨਿਗਾਹ ਰੱਖੀ ਮਿੱਠੂ।
ਆ ਗਿਆ ਯਾਰ, ਆ ਗਿਆ।
ਔਰ ਇਹ ਛੋਟੇ ਭਾਈ
ਤੇਰਾ ਪੰਜ ਰਹਿ ਗਿਆ, ਵੇਚ ਕੇ ਘਰ ਨੂੰ ਜਾ ਯਾਰ।
3
ਬਾਹਲਾ ਜ਼ੋਰ ਲੱਗਦਾ ਬਈ ਸ਼ਬਦ ਦੇ,
ਪਸ਼ੂ ਵੀ ਹੈਗੇ ਆਪਣੇ, ਉਹ ਚੀਜ਼ ਨਹੀਂ ਨਾ
4
ਸ਼ਬਦ ਦੇ ਬਾਹਲਾ ਜ਼ੋਰ ਲੱਗਦਾ।
ਪ੍ਰੋਬਲਮ ਬੱਕਰੀਆਂ ਵੀ ਹੁੰਦੀਆਂ।
ਜੇ ਸਾਨੂੰ 500 ਦੇਣਾ ਉਦੋਂ ਕਹਿੰਦੇ ਦਿੰਦੇ ਨਹੀਂ, 550 ਬਾਰੀ ਲੜ ਪੈਂਦੇ ਨੇ।
ਗੱਲ ਤਾਂ ਇਹਦੀ ਠੀਕ ਆ ਪਰ
550 ਤੇ ਮੁੜਕਾ ਦੇ ਕਿੰਨਾ ਆਇਆ ਮਗਰ।
12
50 ਧੱਕੇ ਮਾਰ ਕੇ ਮੈਨੂੰ ਫਿਰ ਯਾਰ।
ਧੱਕੇ ਤਾਂ ਹੀ ਮਾਰਨੇ ਬੰਦੇ ਯਾਰ, ਧੱਕੇ ਵਾਂਗੂ ਲੋਟ ਨਹੀਂ ਹੁੰਦਾ ਹੈਗਾ।
ਧੱਕੇ ਧੱਕੇ ਮਾਰ ਕੇ ਮੇਲ ਚ ਖੜ ਰਹੀ ਆ। ਤੇਰਾ ਤਾਂ ਕਦੇ ਨਹੀਂ ਗਾ।
17 18
ਮੁੜਕਾ ਕਿੰਨਾ ਆਇਆ ਭੈਣ ਦਾ ਓਏ,
20 21 22
ਮੁੜਕਾ ਬਹੁਤ ਆਇਆ। ਕਦੋਂ ਹੁਣ 6000 ਮੰਗਿਆ, ਦੇਣਾ ਨਹੀਂ ਹੁਣ ਡਾਂਗਾ ਲਾ ਮਾਰੇ।
24
ਮੈਂ ਤਾਂ ਕਹਿੰਦਾ ਵੀ 2000 ਲੈ ਲੈ, ਭਾਵੇਂ 55 ਦੀਆਂ ਦੇ ਦੋ।
25
ਲੈ ਤੂੰ ਤਾਂ ਬਹੁਤ ਕੁਛ ਕਹਿੰਦਾ, ਤੂੰ ਤਾਂ ਕਹਿੰਦਾ ਲੱਖ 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 ਦੇ ਦੇ ਦੀਏ
27
ਲੱਖ ਦੇ ਤਾਂ ਆਖੇ ਨਹੀਂ ਮੈਂ, ਲੱਖ ਦਾ ਕਿਸੇ ਤੋਂ
29
ਬਈ।
ਘਰ ਮੰਗਿਆ
ਨਹੀਂ ਤੇਰਾ ਹੱਕ ਆ ਬਈ ਦੇਣਾ ਤੇਰਾ, ਅਸੀਂ ਤਾਂ ਭੈਣ ਦਾ ਬਹੁਤ ਔਖੇ ਹੈ। ਓ ਹੋ ਹੋ ਹੋ।
ਹੈ ਨਹੀਂ, ਮੈਂ ਬੁਲਾ ਕੇ ਰੇੜੇ ਵਿੱਚ ਮੈਂ ਵੀਡੀਓ ਬਣਾਵਾਂਗੇ।
33
ਮੈਂ ਰੇੜੇ 'ਚ ਬੁਲਾ ਦੇਵਾਂ ਬਈ ਚਾਰ ਪਾਉਂਦੀ ਮੈਂ ਬੱਕੀ ਦੇ।
35
ਉਹ ਕੁੱਤਾ ਸੀ ਆਉਣ ਲੱਗੇ।
ਇਹ ਸ਼ਾਨੀ ਵਿੱਚ ਨਾ ਹਰੇ ਬੱਕੇ ਤੇਰੀ ਅੱਛੀ।
ਕੁੱਤਾ ਸੀ ਉਹ ਲੈ ਪੀਰ ਖਾਨੇ ਚ ਸਾਡੇ ਕੁੱਤਾ ਉੱਥੇ ਖੜਿਆ ਮੇਰੇ ਵਾਲਾ।
48 40 ਹੋ ਗਿਆ ਜੀ, 40,000 ਹੋ ਗਿਆ।
ਪਹਿਲਾਂ ਦੋ ਮੇਮਣੇ ਖੜਾ ਗੱਡੀ 'ਚ, ਉਹ ਵੇਚ ਬੱਕਰੀਆਂ ਦਾ।
1 2।
ਤੇ ਲਿਆਓ ਬੱਕਰਾ।
3, 4, 5,
ਉੱਧਰ ਗਾਹਕ ਹੈਗਾ, ਉੱਧਰ ਦਾ ਕੋਈ।
ਨਾ ਤਾਂ ਮੈਂ ਰਹੇ, ਨਾ ਤੇਰੀ ਬੱਕਰੀ ਰਹੇ ਯਾਰ।
ਮਾਦਾ ਇਹਦੇ ਉੱਤੇ ਲਿਖਿਆ ਹੋਇਆ ਵੀ ਕੁੱਤਾ ਸੀ ਬਈ।
7, 8,
ਕਹੀ ਤਾਂ ਗਏ ਜੀ ਉਹਦੇ ਵਿੱਚ ਵੀਡੀਓ ਚ।
9। ਇੱਕ ਘੱਟ 50 ਹੋ ਗਿਆ ਜੀ। ਦੁਬਾਰੇ ਗਿਣ ਲੈ।
ਹੂੰ।
ਆ ਹਜ਼ਾਰ ਉਹ ਮੁੰਡਿਆਂ ਦਾ ਬਚ ਗਿਆ।
ਹਾਂ, ਬਚ ਗਿਆ।
ਆ ਲੈ ਬਾਈ, ਆ ਜਾ।
ਨਹੀਂ
ਦੁਬਾਰਾ ਗਿਣ ਲੈ ਬਾਈ ਹੁਣ। ਜ਼ਿੰਮੇਦਾਰ ਅਸੀਂ ਤੇ ਜ਼ਿੰਮੇਦਾਰ ਨਹੀਂ, ਅਸੀਂ ਪਿੰਡ ਦੇ ਜ਼ਿੰਮੇਦਾਰ ਨਹੀਂ, ਨਾ ਉਹਨਾਂ ਦੀਆਂ ਬੱਕਰੀਆਂ ਦੇ ਜ਼ਿੰਮੇਦਾਰ।
ਆਹ ਚੈੱਕ ਕਰ ਲੈ ਬਈ।
ਪੈਸੇ ਜ਼ਿਆਦਾ।
ਚਾਹੇ ਯਾਰ ਸਾਰੇ ਘੱਟ ਤੁਹਾਨੂੰ ਲਾਂਭਾ ਨਹੀਂ
ਆਲੇ ਦੀ ਮਾੜੀ ਚੰਗੀ ਆਲੇ ਦੀ ਕਿਸਮਤ ਹੈ, ਨਾ ਤੇਰੇ ਰੁਪਈਆਂ ਦੇ ਜ਼ਿੰਮੇਦਾਰ ਹੁਣ ਹੋਣਾ।
ਲਾਂਭਾ ਵੀ ਕੋਈ ਨਹੀਂ।
ਇਕੱਠੇ ਦਵਾ ਲਿਆ ਯਾਰ ਬਾਈ।
ਮਾਇਆ 35 35 ਨਾਲ।
ਉਹ ਖੜ ਜਾ, ਇਹਦਾ ਵੇਚ ਕੇ ਮੰਨ।
40 ਤੱਕ ਲੈ
ਹਾਂ ਹਾਂ ਹਾਂ, ਕਰ ਕਰਨਾ ਕਿਸ ਕਰਦੇ, ਖੜ ਜਾ।